ਦੋਸਤੋ, ਮੈਂ ਇੱਕ ਵੀਡੀਓ ਦੇਖ ਰਿਹਾ ਸੀ ਇੱਕ ਦਿਨ ਤੇ ਮੈਨੂੰ ਵੀਡੀਓ ਦੇਖ ਕੇ ਬੜਾ ਅਜੀਬ ਜਿਹਾ ਲੱਗਿਆ, ਕਿਉਂਕਿ ਜਿਹੜੀ ਉਹ ਵੀਡੀਓ ਸੀ ਉਹਦੇ ਵਿੱਚ ਜਿਹੜਾ ਉਹ ਬੰਦਾ ਗੱਲਾਂ ਕਰਦਾ ਸੀਗਾ ਵੀਰ, ਉਹ ਬੜੀਆਂ ਅਜੀਬ ਜੀਆਂ ਸੀ ਕਿ ਉਧਰ ਯੂਪੀ ਬਿਹਾਰ ਵੱਲ ਜਾਂ ਕਿਤੇ ਹੋਰ ਆਪਣੇ ਹਜੇ ਵੀ ਇਹੋ ਜਿਹੇ ਕਸਬੇ ਹੈਗੇ ਆ ਜਿੱਥੇ ਲੋਕ ਵਾਹੀ ਆ ਨਾ ਜਿਹੜੀ, ਉਹ ਬਲਦਾਂ ਦੇ ਨਾਲ ਹੀ ਕਰਦੇ ਆ ਹਜੇ ਵੀ, ਪੁਰਾਣੇ ਬਜ਼ੁਰਗ ਜਿਹੜੇ ਬੈਠੇ ਆ ਤੇ ਉਹਨਾਂ ਨੇ ਉਹਨਾਂ ਦੀ ਜਿਹੜੀ ਵਾਹੀ ਆ ਹਜੇ ਵੀ ਉਹ ਜਿਨ੍ਹਾਂ ਦੇ ਕੋਲੇ ਬਲਦ ਰੱਖੇ ਵੇ ਆ ਬਹੁਤ ਬਹੁਤ ਸੋਹਣੇ ਸੋਹਣੇ ਤੇ ਬੜੇ ਉਹਨਾਂ ਦੇ ਵਿੱਚ ਟੱਲੀਆਂ ਟੰਗ ਕੇ ਰੱਖਦੇ ਆ ਗਲਾਂ ਦੇ ਵਿੱਚ, ਜਾਣੀ ਕਿ ਬਹੁਤ ਜਿਹੜੇ ਪੁਰਾਣੇ ਬਜ਼ੁਰਗ ਆ ਨਾ ਉਹ ਬੜੇ ਸ਼ਿੰਗਾਰ ਕੇ ਰੱਖਦੇ ਆ ਪਸ਼ੂਆਂ ਨੂੰ, ਜਿਹੜੇ ਬੱਗੇ ਬਲਦ ਆ ਹਨਾ, ਬੱਗੇ ਬੱਗੇ ਬਲਦਾਂ ਦੀ ਜੋੜੀ ਗਾਣਾ ਵੀ ਆਇਆ ਸੀ ਹਨਾ, ਬੜਾ ਮਸ਼ਹੂਰ ਹੋਇਆ ਸੀ ਉਹ। ਪਰ ਜਦੋਂ ਉਹ ਬੰਦੇ ਨੇ ਇੱਕ ਗੱਲ ਕੀਤੀ ਕਿ ਮੈਨੂੰ ਬੜੀ ਚੁਭੀ ਉਹ ਗੱਲ, ਕਹਿੰਦਾ ਲੋਕ ਹਜੇ ਵੀ ਉਸੇ ਪੁਰਾਣੇ ਸਮਿਆਂ 'ਚ ਤੁਰੇ ਫਿਰਦੇ ਆ ਕਿ ਲੋਕ ਇੱਥੋਂ ਤੱਕ ਪਹੁੰਚ ਗਏ ਕਿ ਵੱਡੇ ਵੱਡੇ ਟਰੈਕਟਰ ਲੈ ਲਏ, ਕਹਿੰਦਾ ਐਡੀਆਂ ਐਡੀਆਂ ਜਾਇਦਾਦਾਂ ਦਿਹਾੜੀ ਦੇ ਵਿੱਚ ਵਾਹ ਕੇ ਦਿਹਾੜੀ ਦੇ ਵਿੱਚ ਬੀਜ ਦਿੰਦੇ ਆ ਤੇ ਦਿਹਾੜੀ ਦੇ ਵਿੱਚ ਹੀ ਵੱਢ ਕੇ ਵੇਚ ਆਉਂਦੇ ਆ। ਮੈਂ ਕਿਹਾ ਚਲੋ ਚੰਗੀ ਗੱਲ ਆ, ਟੈਕਨੋਲੋਜੀ ਦਾ ਜ਼ਮਾਨਾ ਹੈ, ਜ਼ਰੂਰੀ ਵੀ ਆ, ਪਰ ਪਿਛੋਕੜ ਆ ਜਿਹੜਾ ਉਹਨੂੰ ਨਹੀਂ ਭੁੱਲਣਾ ਚਾਹੀਦਾ। ਜਦੋਂ ਬੰਦਾ ਪਿਛੋਕੜ ਆਪਦਾ ਭੁੱਲਦਾ, ਉਹ ਬੰਦਾ ਨੁਕਸਾਨ ਕਰਦਾ ਆਪਦੇ ਆਪ ਦਾ। ਜਿਵੇਂ ਹੁਣ ਸਾਡਾ ਪੰਜਾਬ ਨੁਕਸਾਨ ਝੱਲੀ ਜਾ ਰਿਹਾ। ਕਿਉਂ ਝੱਲੀ ਜਾ ਰਿਹਾ? ਹੁਣ ਬੜੇ ਲੋਕਾਂ ਨੇ ਕਮੈਂਟ ਕਰਨਾ ਕਿ ਤਰੱਕੀ ਬਹੁਤ ਆ, ਬੜੀ ਤਰੱਕੀ ਆ, ਜੁਗ ਜੁਗ ਜੀਵੇ, ਹੋਣੀ ਚਾਹੀਦੀ ਆ ਤਰੱਕੀ, ਹਰ ਇੱਕ ਦੇਸ਼ ਨੂੰ ਸੂਬੇ ਨੂੰ ਤਰੱਕੀ ਕਰਨੀ ਚਾਹੀਦੀ ਆ, ਪਰ ਗੱਲ ਤਰੱਕੀ ਦੇ ਨਾਲ ਨਾਲ ਜਿਹੜੀ ਸਿਆਣਪ ਆ ਉਹ ਵੀ ਜ਼ਰੂਰੀ ਚਾਹੀਦੀ ਆ ਨਾ। ਜੇ ਸਾਡੇ ਬਜ਼ੁਰਗ ਹਲਾਂ ਦੇ ਨਾਲ ਖੇਤੀ ਕਰਦੇ ਸੀ, ਬਲਦਾਂ ਦੇ ਨਾਲ ਖੇਤੀ ਕਰਦੇ ਸੀ, ਊਠਾਂ ਨਾਲ ਕਰਦੇ ਸੀ ਤੇ ਖੂਹ ਜੋੜਦੇ ਸੀ, ਹੱਥੀਂ ਪੱਠੇ ਵੱਢ ਕੇ ਲਿਆਉਂਦੇ ਸੀ ਰੇੜਿਆਂ ਦੇ ਉੱਤੇ ਤੇ ਗੱਡਿਆਂ ਦੇ ਉੱਤੇ ਅਸੀਂ ਖੁਦ ਬਹਿ ਕੇ ਜਾਂਦੇ ਰਹੇ ਹਾਂ ਅਸੀਂ ਤੇ। ਪਰ ਉਹਨਾਂ ਉਹਨਾਂ ਲੋਕਾਂ ਦੇ ਵਿੱਚ ਨਾ ਇੱਕ ਬੜੀ ਚੀਜ਼ ਸੀ, ਜਿਹੜਾ ਕੁਛ ਆਪਾਂ ਖਾ ਰਹੇ ਆ ਨਾ ਉਹ ਨਹੀਂ ਸੀ ਖਾਂਦੇ। ਹੁਣ ਤੁਸੀਂ ਇਹਨੂੰ ਇਹ ਨਾ ਕਿਹਾ ਜੋ ਕਿ ਅਸੀਂ ਮਾਡਰਨ ਹੋ ਗਏ ਆ, ਅਸੀਂ ਵਧੀਆ ਕੱਪੜੇ, branded pizza, burger, egg roll, ਆ ਜਾ ਵਾਹ ਉਹ ਖਾਂਦੇ ਆ ਗੋਲ ਗੱਪੇ, ਪਰ ਉਹ ਇਹ ਚੀਜ਼ਾਂ ਨਹੀਂ ਸੀ ਖਾਂਦੇ, ਨਾ ਉਹ ਕਦੇ ਬਿਮਾਰ ਹੋਏ ਸੀ। ਅਸੀਂ ਤਰੱਕੀ ਜ਼ਰੂਰ ਕਰ ਲਈ ਆ, ਪਰ ਆਪਦਾ ਖਾਣਾ ਦਾਣਾ ਵੀ ਭੁੱਲ ਗਏ ਆ। ਜੇ ਅਸੀਂ ਉਸ ਮਾਡਰਨ ਜ਼ਮਾਨੇ 'ਚ ਆ ਗਏ ਆ ਨਾ ਤੇ ਸਾਡਾ ਖਾਣਾ ਦਾਣਾ ਜੇ ਅਸੀਂ ਆਪਦਾ ਪਿਛਲਾ ਹੀ ਰੱਖਾਂਗੇ ਤੇ ਬਚਣਾ ਤਾਂ ਹੀ ਆ। ਤੇ ਉਹ ਵੀਰ ਇਹੀ ਕਹਿ ਰਿਹਾ ਸੀ ਕਿ ਕਹਿੰਦਾ ਅੱਜ ਕੱਲ ਲੋਕਾਂ ਨੂੰ ਹਜੇ ਵੀ ਅਕਲ ਨਹੀਂ ਹੈਗੀ, ਬਲਦ ਨਾਲ ਖੇਤੀ ਕਰਦੇ ਆ। ਡੇਢ ਕਿੱਲਾ ਉਹ ਵੀ ਟਰੈਕਟਰ ਰੱਖਦਾ, ਦੋ ਕਿੱਲਿਆਂ ਵਾਲੇ ਕੋਲੇ ਵੀ ਟਰੈਕਟਰ ਆ ਤੇ ਪੰਜਾਂ ਕਿੱਲਿਆਂ ਵਾਲੇ ਕੋਲੇ ਵੀ ਟਰੈਕਟਰ ਆ। ਜਿਹੜੇ ਉਦੋਂ ਬਲਦ ਹੁੰਦੇ ਸੀ ਨਾ, ਜਿਹਨੂੰ ਬੈਲ ਕਹਿ ਦਿੰਦੇ ਆਪਾਂ ਹਨਾ, ਤੇ ਜਦੋਂ ਉਹ ਸਵੇਰੇ ਬਜ਼ੁਰਗ ਜੋੜਦੇ ਹੁੰਦੇ ਸੀ, ਚਾਰ ਵਜੇ ਜੋੜਦੇ ਹੁੰਦੇ ਸੀ ਬਾਬਾ ਬੋਲਣ ਦੇ ਕਰੀਬ ਹਨਾ, ਪਿਛਲੇ ਪਹਿਰ ਜਿਹਨੂੰ ਕਹਿ ਦਿੰਦੇ ਆ, ਜਦੋਂ ਜੋੜਦੇ ਹੁੰਦੇ ਸੀ ਨਾ ਉਹ ਛੇ ਵਜੇ ਤੱਕ ਜੋੜਦੇ ਹੁੰਦੇ ਸੀ, ਪਰ ਜਿੰਨੇ ਗੇੜੇ ਬਲਦ ਕਿੱਲੇ ਦੇ ਵਿੱਚ ਦੀ ਕੱਢਦਾ ਸੀ ਤੇ ਓਨਾ ਹੀ ਬਜ਼ੁਰਗ ਗੇੜੇ ਲਿਆ ਦਿੰਦਾ ਸੀ। ਨਾਲੇ ਤਾਂ ਸੈਰ ਹੋ ਜਾਂਦੀ ਸੀ ਸਵੇਰੇ ਸਵੇਰੇ, ਕਿੱਲੇ ਦੇ ਗੇੜੇ ਨਿਕਲ ਜਾਂਦੇ ਸੀ ਤੇ ਨਾਲੇ ਜਿਹੜੀ ਉਹ ਵਾਹੀ ਹੋ ਜਾਂਦੀ ਸੀ। ਤੇ ਵਾਹੀ ਇੱਕ ਹੋਰ ਉਹਦਾ ਫਾਇਦਾ ਇਹ ਸੀ ਕਿ ਜਿਹੜੇ ਹੁਣ ਤੁਸੀਂ ਦੋ ਮਹੀਨੇ ਵਿਹਲੇ ਰਹਿਣਾ ਹੈ, ਕਣਕ ਵੱਢ ਕੇ ਤੂੜੀ ਬਣਾ ਕੇ ਵਿਹਲੇ ਹੋ ਦੋ ਮਹੀਨੇ, ਜਿੰਨਾ ਚਿਰ ਪਨੀਰੀ ਨਹੀਂ ਹੁੰਦੀ ਓਨਾ ਚਿਰ ਵਿਹਲੇ ਹੋ। ਵਿਹਲੇ ਕੀ ਕਰੋਗੇ? ਵਿਹਲਾ ਸ਼ੈਤਾਨ ਦਾ ਘਰ।
ਇੱਧਰ ਭੱਜੋਗੇ, ਉੱਧਰ ਭੱਜੋਗੇ, ਬਾਹਰ ਬੈਠੋਗੇ, ਹਨਾ। ਉਦੋਂ ਕੀ ਹੁੰਦਾ ਸੀ? ਉਦੋਂ ਵਾਹੀ ਲੰਮੀ ਚੱਲਦੀ ਹੁੰਦੀ ਸੀ, ਮਹੀਨਾ ਮਹੀਨਾ ਲੋਕ ਅਹ, ਬਲਦਾਂ ਨਾਲ ਵਾਹੀ ਜਾਂਦੇ ਸੀ, ਰੌਣੀ ਕਰੀ ਜਾਂਦੇ ਸੀ, ਬੀਜੀ ਜਾਂਦੇ ਸੀ, ਹੌਲੀ ਹੌਲੀ ਕੰਮ ਚੱਲਦਾ ਹੁੰਦਾ ਸੀ। ਤੇ ਜਿਹੜਾ ਕਿਸਾਨ ਸੀਗਾ ਉਹ ਸਾਲ ਚੋਂ ਦੋ ਕੁ ਮਹੀਨੇ ਵਿਹਲਾ ਰਹਿੰਦਾ ਸੀ, ਉਹਦੀ ਸਿਹਤ ਤਾਂ ਵਧੀਆ ਰਹਿੰਦੀ ਸੀ। ਅੱਜ ਕੱਲ ਕੀ ਆ? ਅੱਜ ਕੱਲ ਟਰੈਕਟਰ ਚੱਕਦੇ ਆ ਤੜਕੇ, ਮਿੰਟੋ ਮਿੰਟੀ ਵਾਹ ਕੇ, ਮਿੰਟੋ ਮਿੰਟੀ ਰੇਹ ਪਾ ਕੇ, ਯਾਨੀ ਕਿ ਬਾਹਲੇ ਐਡਵਾਂਸ ਹੋ ਗਏ ਆ। ਜਿੰਨੇ ਐਡਵਾਂਸ ਨਹੀਂ ਸੀ ਚਾਹੀਦਾ, ਉਹ ਤੋਂ ਵੱਧ ਐਡਵਾਂਸ ਆਪਾਂ ਜਿਹੜੇ ਹੋ ਗਿਆ, ਉਹਦੇ ਕਰਕੇ ਬੜੀਆਂ ਲੋਕਾਂ ਨੂੰ ਪ੍ਰੋਬਲਮ ਆਉਂਦੀਆਂ। ਹੁਣ ਉਹ ਵੀਰ ਨੇ ਕਿਹਾ, ਕਹਿੰਦਾ ਕਿ ਹਜੇ ਵੀ ਲੱਗੇ ਪਏ ਆ ਵਾਹੀਆਂ, ਇਹ ਇਹਨਾਂ ਨੂੰ ਅਕਲ ਨਹੀਂ ਹੈਗੀ ਜੀ, ਬੜੀਆਂ ਹਜੇ ਵੀ ਉਵੇਂ ਹੀ ਵਾਹੀ ਜਾਂਦੇ ਆ। ਉਹਦੇ ਤੇ ਹੁਣ ਦੀ ਵਾਹੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ। ਅੱਜ ਦੇ ਅੱਜ ਜੇ ਉਦੋਂ ਅ, ਬਲਦਾਂ ਨਾਲ ਵਾਹੀ ਕਰਦੇ ਸੀ ਬਜ਼ੁਰਗ, ਮਗਰ ਗੇੜੇ ਕੱਢਦੇ ਹੁੰਦੇ ਸੀ ਨਾ, ਤੇ ਉਹਨਾਂ ਦੀ ਜਦੋਂ ਰੋਟੀ ਜਾਂਦੀ ਹੁੰਦੀ ਸੀ ਨਾ, ਤੇ ਬਾਟੀ ਬਾਟੀ ਘਿਓ ਦੀ ਜਾਂਦੀ ਹੁੰਦੀ ਸੀ, ਦੇਸੀ ਘਿਓ ਦੀ, ਨਾਲ ਗੁੜ ਤੇ ਛੋਲੇ। ਤੇ ਹੁਣ ਜੇ ਬਾਈ ਨੂੰ ਉਸ ਨੂੰ ਕਹੀਏ ਕਿ ਤੂੰ ਚਾਰ ਚਮਚੇ ਘਿਓ ਦੇ ਪੀ ਕੇ ਦਿਖਾ, ਤੇ ਟੱਟੀਆਂ ਲੱਗ ਜਾਂਦੀਆਂ ਅੱਜ ਕੱਲ ਦੇ ਜਵਾਕਾਂ ਨੂੰ। ਅੱਜ ਕੱਲ ਦੇ ਜਵਾਕਾਂ ਦੇ ਘਿਓ ਨਹੀਂ ਪਚਦਾ ਹੈਗਾ। ਤੇ ਪਰ ਉਦੋਂ ਜਿਹੜੇ ਸਾਡੇ ਬਜ਼ੁਰਗ ਹੁੰਦੇ ਨਾ, ਸ਼ਤੀਰੀਆਂ ਚੱਕ ਲੈਂਦੇ। ਸ਼ਤੀਰੀ ਦੇਖੀ ਹੋਣੀ ਆ ਸਾਰਿਆਂ ਨੇ, ਪਰ ਅਸਲ ਵਿੱਚ ਅੱਜ ਕੱਲ ਦੇ ਬੱਚਿਆਂ ਨੂੰ ਨਹੀਂ ਪਤਾ ਹੋਣਾ ਸ਼ਤੀਰੀਆਂ ਕਿਹਨੂੰ ਕਹਿੰਦੇ ਆ। ਸਾਡੇ ਪਿੰਡ ਦੇ ਇੱਕ ਵਿੱਚ ਬੰਦਾ ਸੀਗਾ, ਜਿਹਦਾ ਨਾਂ ਤਾਂ ਚੱਲ ਮੈਂ ਨਹੀਂ ਲੈਂਦਾ, ਪਰ ਉਹ ਐਡਾ ਤਕੜਾ ਬੰਦਾ ਸੀ, ਉਹ ਪੀਟਰ ਇੰਜਨ ਨੂੰ ਆਪਦੇ ਚੱਕ ਕੇ ਮੋਢੇ ਤੇ ਰੱਖ ਲੈਂਦਾ ਸੀ। ਉਹ ਉਹਨਾਂ ਨੇ ਪੁਰਾਣੀਆਂ ਖੁਰਾਕਾਂ ਖਾਧੀਆਂ ਸੀ, ਬਲਦਾਂ ਨਾਲ ਵਾਹੀ ਕੀਤੀ ਸੀ, ਸਾਰਾ ਵਾਹਣ ਦੇ ਵਿੱਚ ਪੈਦਲ ਤੁਰਿਆ ਸੀ। ਐਡੇ ਐਡੇ ਡੌਲੇ ਸੀ ਉਹਦੇ, ਐਡੇ ਐਡੇ, ਤੇ ਐਡਾ ਹੱਥ ਸੀ, ਮੇਰੇ ਦੋ ਹੱਥਾਂ ਜਿੱਡਾ ਐਡਾ ਐਡਾ ਹੱਥ ਸੀ ਉਹਦਾ। ਗੱਲਾਂ ਕਰਨੀਆਂ ਸੌਖੀਆਂ। ਇਹ ਮਾਡਲ ਜ਼ਮਾਨਾ ਜਿਹੜਾ ਆਇਆ ਨਾ, ਇਹ ਆਪਣੇ ਵਾਸਤੇ ਬਹੁਤ ਹੀ ਜ਼ਿਆਦਾ ਮਾੜਾ ਲੈ ਕੇ ਆਇਆ। ਆਪਾਂ ਆ ਗਏ ਰੋਟੀ ਛੱਡ ਕੇ, ਆਪਣੀ ਘਰ ਦੀ ਸਬਜ਼ੀ, ਦਾਲ ਸਬਜ਼ੀ, ਚਟਣੀਆਂ ਛੱਡ ਕੇ ਆਪਾਂ ਪੀਜੇ ਬਰਗਰਾਂ ਦੇ ਵਿੱਚ ਵੜ ਗਏ, ਜਿਹੜੀਆਂ ਨੂੰ ਆਪਾਂ ਨੂੰ ਬਿਮਾਰੀਆਂ ਲੱਗੀਆਂ ਹੋਈਆਂ। ਉਹ ਦਿਨ ਚੰਗੇ ਸੀ। ਤੇ ਨਾਲੇ ਸਾਡੇ ਬਜ਼ੁਰਗ ਉਦੋਂ ਜਿਹੜੇ ਅਹ, ਦਾਣਾ ਫੱਕਾ ਸੀ ਨਾ, ਤੇ ਉਹ ਗੱਡਿਆਂ ਤੇ ਲੈ ਕੇ ਸ਼ਹਿਰ ਜਾਂਦੇ ਹੁੰਦੇ ਸੀ, ਤੇ ਕੁਛ ਆਪਦੇ ਭੜੋਲਿਆਂ 'ਚ, ਘਰਾਂ 'ਚ ਭੜੋਲੇ ਬਣਾਏ ਹੁੰਦੇ ਸੀ, ਉਹ 'ਚ ਰੱਖਦੇ ਹੁੰਦੇ ਸੀ, ਤੇ ਕੋਈ ਵੀ ਉਹਦੇ ਵਿੱਚ ਅਹ, ਇਹੋ ਜਿਹਾ ਕੈਮੀਕਲ ਨਹੀਂ ਪਾਉਂਦੇ ਸੀ। ਦਸ ਮਣ ਘੱਟ ਨਿਕਲਦੀ ਸੀ ਪਰ ਪਿਓਰ ਨਿਕਲਦੀ ਸੀ, ਤੇਈ ਉਨੱਤੀ ਵੀ ਹੁੰਦਾ ਸੀਗਾ, ਤੇ ਰੋਟੀ ਖਾ ਕੇ ਸਵਾਦ ਆ ਜਾਂਦਾ ਸੀ ਨਾਲ ਲੱਸੀ ਪੀ ਕੇ, ਹਨਾ। ਅੱਜ ਕੱਲ ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ? ਤੁਸੀਂ ਸੌ ਮਣ ਕੱਢਣ ਤਾਂ ਲੱਗ ਗਏ, ਪਰ ਤੁਸੀਂ ਹੀਰਾ ਨਹੀਂ ਕੱਢਦੇ, ਸੋਨਾ ਨਹੀਂ ਕੱਢਦੇ, ਬਹੁਤ ਕੈਮੀਕਲ ਕੱਢ ਰਹੇ ਹੋ। ਉਹਨਾਂ ਨੂੰ ਮਾੜਾ ਕਹਿਣ ਤੋਂ ਪਹਿਲਾਂ ਨਾ ਸੋਚਣਾ ਚਾਹੀਦਾ ਕਿ ਇਹ ਲੋਕ ਵਾਹੀ ਇਹਦੇ ਨਾਲ ਕਰਦੇ ਆ। ਦੂਜੀ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਕਿ ਉਦੋਂ ਲੋਕ ਵੀੜੀ ਕਰਦੇ ਹੁੰਦੇ ਸੀ ਪਿੰਡਾਂ 'ਚ, ਦਸ ਦਸ ਵੀਹ ਵੀਹ ਘਰ, ਮੈਂ ਖੁਦ ਦੇਖਿਆ। ਇੱਕ ਦਿਨ ਜਿਹਦੇ ਕਣਕ ਵੱਢਣ ਜਾਂਦੇ ਨਾ, ਇੱਕ ਦਿਨ 'ਚ ਵੱਢ ਕੇ ਪੰਡਾ ਪਾ ਜਾਂਦੇ ਸੀ। ਤੇ ਸਾਡੇ ਪਿੰਡ ਇੱਕ ਇੰਜਨ ਲੱਗਾ ਹੁੰਦਾ ਸੀ ਪੰਡਤਾਂ ਦਾ, ਉਹ ਪੰਡਤਾਂ ਦਾ ਇੰਜਨ ਲੱਗਾ ਹੁੰਦਾ ਸੀ, ਟੇਢੇ ਵੀਲ ਵਾਲਾ, ਪੱਚੀ ਛੱਬੀ ਦਾ ਇੰਜਨ ਲੱਗਾ ਹੁੰਦਾ ਸੀ, ਤੇ ਸਾਡਾ ਬਾਪੂ ਚਲਾਉਂਦਾ ਹੁੰਦਾ ਸੀ ਮੇਜਰ ਸਿੰਘ। ਤੇ ਉਹਦੇ ਸਲੈਂਸਰ ਦੇ ਅੱਗੇ ਇੱਕ ਸੀਸੀ ਲਾਈ ਹੁੰਦੀ ਸੀ, ਜਦੋਂ ਉਹ ਸਟਾਰਟ ਹੁੰਦਾ ਸੀ ਨਾ, ਉਹ ਕਰਦਾ ਹੁੰਦਾ ਸੀ ਟੁਕ ਟੁਕ ਟੁਕ, ਸਾਰੇ ਪਿੰਡ 'ਚ ਆਵਾਜ਼ ਸੁਣਾਈ ਦਿੰਦੀ ਹੁੰਦੀ ਸੀ। ਤੇ ਲੋਕ ਸਵੇਰੇ ਉਹਦੇ ਆਵਾਜ਼ ਤੋਂ ਹੀ ਉੱਠ ਖੜਦੇ ਸੀ, ਲੋਕਾਂ ਦੇ ਵਿੱਚ ਇੰਨਾ ਉਹ ਸੀਗਾ। ਹੁਣ ਹੁਣ ਪਹਿਲੀ ਗੱਲ ਤਾਂ ਬਾਰਾਂ ਵਜੇ ਉੱਠਦੇ ਆ ਪ- ਹਰ ਇੱਕ ਚੀਜ਼ ਆ ਸ਼ਹਿਰਾਂ 'ਚ, ਪਿੰਡਾਂ 'ਚ ਲੋਕਾਂ ਦਾ, ਬੱਚਿਆਂ ਦਾ ਅੱਜ ਕੱਲ੍ਹ ਦਾ ਇਹੋ ਜਿਹਾ ਸਿਸਟਮ ਬਣ ਗਿਆ ਕਿ ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਆ ਨਾ ਨੱਬੇ ਤੋਂ ਬਾਅਦ, ਦੋ ਹਜ਼ਾਰ ਤੋਂ ਬਾਅਦ ਵਾਲੀ, ਪਹਿਲੀ ਗੱਲ ਤਾਂ ਇਹ ਅੱਠ ਵਜੇ ਤੋਂ ਪਹਿਲਾਂ ਉੱਠਦੀ ਨਹੀਂ, ਅੱਠ ਸਾਢੇ ਅੱਠ ਵਜੇ ਤੱਕ ਉੱਠਦੀ ਆ, ਰਾਤ ਨੂੰ ਬਾਰਾਂ ਇੱਕ ਵਜੇ ਤੱਕ ਤਾਂ ਮੋਬਾਈਲ ਹੀ ਚੱਲਦਾ ਹੈ। ਤੇ ਅੱਠ ਨੌ ਅੱਠ ਜਦੋਂ ਉੱਠੇ ਹੀ ਲੇਟ ਤੇ ਕੰਮ ਵੀ ਲੇਟ ਹੀ ਹੋਣਾ, ਰੋਟੀ ਵੀ ਲੇਟ ਹੀ ਹੋਣੀ ਆ। ਤੇ ਉਦੋਂ ਲੋਕ ਜਿੰਨੀ ਦੂਰ, ਹੁਣ ਤਾਂ ਘਰੋਂ ਖਾ ਕੇ, ਅੱਗੇ ਹੁੰਦਾ ਸੀ ਘਰੋਂ ਖਾ ਕੇ ਬਾਹਰ ਜਾਂਦੇ ਸੀ, ਹੁਣ ਬਾਹਰੋਂ ਖਾ ਕੇ ਆਣ ਕੇ ਘਰੇ ਕਰਦੇ ਆ। ਤੁਰ ਕੇ ਜਾਣਾ ਨਹੀਂ, ਉੱਥੋਂ ਆਮਰੇ ਕਮਰੇ ਚੋਂ ਅਟੈਚ ਬਾਥਰੂਮ ਆ ਜੀ। ਅਸੀਂ ਉਹ ਹੋ ਗਏ ਟੈਕਨੋਲੋਜੀ ਵਾਲੇ, ਅਸੀਂ ਅਟੈਚ ਬਣਾਤੇ, ਇੱਕੋ ਬਾਥ ਕਮਰੇ ਦੇ ਨਾਲ ਦੋ ਦੋ ਬਾਥਰੂਮ ਲਾਤੇ, ਉੱਥੇ ਹੀ ਖਾਈ ਜਾਓ, ਉੱਥੇ ਹੀ ਬੈਠੀ ਜਾਓ। ਇਹ ਕੋਈ ਇਹ ਇਹ ਕੋਈ ਵੱਡੇ ਮੱਲ- ਵੱਡੀਆਂ ਮੱਲਾਂ ਨਹੀਂ ਮਾਰ ਲਈਆਂ ਗਈਆਂ। ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੀ ਪਹਿਲੀ ਖੇਤੀ ਸੀ ਨਾ, ਉਹ ਬਹੁਤ ਵਧੀਆ ਸੀਗੀ, ਉਹਦੇ ਨਾਲ ਦੀਆਂ ਰੀਸਾਂ ਨਹੀਂ। ਗੱਡਿਆਂ ਤੇ ਬਹਿ ਕੇ ਜਾਣਾ ਤੇ ਗੱਡਿਆਂ ਤੇ ਬਹਿ ਕੇ ਜਿਹੜੀਆਂ ਸਾਡੀਆਂ ਅਹ, ਮਾਤਾਵਾਂ ਭੈਣਾਂ ਹੁੰਦੀਆਂ ਸੀ, ਮਿਰਚਾਂ ਤੋੜਨ ਜਾਂਦੀਆਂ ਹੁੰਦੀਆਂ ਨਾ, ਐ ਐਡੇ ਸਲੀਕੇ ਦੇ ਨਾਲ ਜਾਂਦੀਆਂ ਹੁੰਦੀਆਂ ਸੀ ਕਿ ਜਿਵੇਂ ਤੀਆਂ ਤੇ ਲੋਕ ਨਹੀਂ ਜਾਂਦੇ ਸੀ, ਐ ਐ ਖੁਸ਼ ਰਹਿੰਦੇ ਸੀ। ਹੁਣ ਕਿਹੜੀ ਆ, ਪਹਿਲੀ ਗੱਲ ਤਾਂ ਆਂਢ ਤੇ ਗੁਆਂਢ ਦੀ ਆਪਸ ਵਿੱਚ ਬਣਦੀ ਨਹੀਂ ਹੈਗੀ। ਦੂਜੀ ਗੱਲ ਆ, ਉਦੋਂ ਦੇ ਬਜ਼ੁਰਗਾਂ ਨੇ ਜ਼ਮੀਨ ਨਹੀਂ ਵੇਚੀ ਸੀ। ਦੋ ਹਜ਼ਾਰ ਤੋਂ ਪਹਿਲਾਂ ਪਹਿਲਾਂ ਕਿਸੇ ਨੇ ਜ਼ਮੀਨ ਨਹੀਂ ਵੇਚੀ ਸੀਗੀ, ਜਾਂ ਅ, ਨੱਬੇ ਤੋਂ ਲਾ ਲਾ ਜਾਂ ਪਹਿਲਾਂ ਪਚਾਸੀ ਤੋਂ ਅੱਸੀ ਤੋਂ ਲਾ ਲਾ, ਜ਼ਮੀਨ ਨਹੀਂ ਸੀ ਵੇਚੀ। ਵੇਚਣ ਦਾ ਜ਼ਮਾਨਾ ਉਦੋਂ ਆਇਆ ਜਦੋਂ ਤੁਸੀਂ ਬਾਹਲੇ ਐਡਵਾਂਸ ਹੋ ਗਏ ਆ, ਕੈਨੇਡਾ ਨੂੰ ਜਾਣ ਲੱਗ ਗਏ, ਅਮਰੀਕਾ ਨੂੰ ਜਾਣ ਲੱਗ ਗਏ। ਸਾਡੀਆਂ ਅ, ਮਾਤਾਵਾਂ ਭੈਣਾਂ ਹੁੰਦੀਆਂ ਸੀ, ਮਿਰਚਾਂ ਤੋੜਨ ਜਾਂਦੀਆਂ ਹੁੰਦੀਆਂ ਨਾ, ਐ ਐਡੇ ਸਲੀਕੇ ਦੇ ਨਾਲ ਜਾਂਦੀਆਂ ਹੁੰਦੀਆਂ ਸੀ ਕਿ ਜਿਵੇਂ ਤੀਆਂ ਤੇ ਲੋਕ ਨਹੀਂ ਜਾਂਦੇ ਸੀ, ਐ ਐ ਖੁਸ਼ ਰਹਿੰਦੇ ਸੀ। ਹੁਣ ਕਿਹੜੀ ਆ, ਪਹਿਲੀ ਗੱਲ ਤਾਂ ਆਂਢ ਤੇ ਗੁਆਂਢ ਦੀ ਆਪਸ ਵਿੱਚ ਬਣਦੀ ਨਹੀਂ ਹੈਗੀ। ਦੂਜੀ ਗੱਲ ਆ, ਉਦੋਂ ਦੇ ਬਜ਼ੁਰਗਾਂ ਨੇ ਜ਼ਮੀਨ ਨਹੀਂ ਵੇਚੀ ਸੀ। ਦੋ ਹਜ਼ਾਰ ਤੋਂ ਪਹਿਲਾਂ ਪਹਿਲਾਂ ਕਿਸੇ ਨੇ ਜ਼ਮੀਨ ਨਹੀਂ ਵੇਚੀ ਸੀਗੀ, ਜਾਂ ਅ, ਨੱਬੇ ਤੋਂ ਲਾ ਲਾ ਜਾਂ ਪਹਿਲਾਂ ਪਚਾਸੀ ਤੋਂ ਅੱਸੀ ਤੋਂ ਲਾ ਲਾ, ਜ਼ਮੀਨ ਨਹੀਂ ਸੀ ਵੇਚੀ। ਵੇਚਣ ਦਾ ਜ਼ਮਾਨਾ ਉਦੋਂ ਆਇਆ ਜਦੋਂ ਤੁਸੀਂ ਬਾਹਲੇ ਐਡਵਾਂਸ ਹੋ ਗਏ ਆ, ਕੈਨੇਡਾ ਨੂੰ ਜਾਣ ਲੱਗ ਗਏ, ਅਮਰੀਕਾ ਨੂੰ ਜਾਣ ਲੱਗ ਗਏ। ਅੱਗੇ ਜ਼ਮੀਨ ਵੇਚਦੇ ਨਹੀਂ ਸੀ। ਸਭ ਤੋਂ ਵੱਡੀ ਗਲਤੀ ਤਾਂ ਤੁਸੀਂ ਇਹ ਕਰਤੀ ਕਿ ਤੁਸੀਂ ਜ਼ਮੀਨਾਂ ਵੇਚਣੀਆਂ ਸ਼ੁਰੂ ਕਰਤੀਆਂ, ਕਿਉਂਕਿ ਉਹ ਲੋਕ ਜ਼ਮੀਨਾਂ ਨਹੀਂ ਸੀ ਵੇਚਦੇ, ਪਿਆਰ ਕਰਦੇ ਸੀਗੇ ਜ਼ਮੀਨ। ਹੁਣ ਤਾਂ ਜੇ ਨਹੀਂ ਲੱਗਿਆ ਲੋਟ ਤਾਂ ਭੜਕਾ ਦਿਓ ਕਿੱਲਾ ਜੀ, ਹਨਾ, ਟਰੈਕਟਰ ਲਿਆਓ ਵੱਡੇ ਵੱਡੇ। ਠੀਕ ਆ, ਤੁਸੀਂ ਟੈਕਨੋਲੋਜੀ ਦੇ ਹਿਸਾਬ ਨਾਲ ਠੀਕ ਆ, ਤੇ ਪਰ ਹੁਣ ਟੈਕਨੋਲੋਜੀਆਂ ਦੇ ਹਿਸਾਬ ਨਾਲ ਹੋਰ ਵੀ ਬੜੀਆਂ ਚੀਜ਼ਾਂ ਬਦਲੀਆਂ। ਅੱਜ ਕੱਲ੍ਹ ਚੱਲ ਪਿਆ ਅਹ, ਰੀਲਾਂ ਦਾ ਕਿੰਨਾ ਟ੍ਰੈਂਡ ਚੱਲ ਪਿਆ। ਸਾਡੀਆਂ ਮਾਵਾਂ ਭੈਣਾਂ ਜਿਹੜੀਆਂ ਹੁੰਦੀਆਂ ਸੀ ਪਹਿਲਾਂ, ਹਨਾ, ਜੇਠ ਦਾ ਮਹੀਨਾ ਚੱਲਦਾ ਤੇ ਜੇਠ ਤੋਂ ਘੁੰਡ ਕੱਢ ਕੇ ਰੱਖਦੀਆਂ ਸੀ। ਅੱਜ ਕਿਹੜੀ ਆ ਘੁੰਡ ਕੱਢਦੀ ਆ? ਪਹਿਲੀ ਗੱਲ ਤਾਂ ਘੁੰਡ ਤਾਂ ਕੱਢਣਾ ਹੀ ਕੀ ਆ, ਹੈਂ, ਸ਼ਰਮ ਹੀ ਹੈ ਨਹੀਂ ਅੱਜ ਕੱਲ੍ਹ ਤਾਂ। ਅੱਜ ਕੱਲ੍ਹ ਤਾਂ ਜਿੰਨਾ ਚਿਰ ਮਾਂ ਸਵੇਰੇ ਉੱਠ ਕੇ ਰੀਲ ਮਾਂ ਪਾਉਂਦੀ ਆ ਪਹਿਲਾਂ, ਤੇ ਜਵਾਕ ਨੇ ਤਾਂ ਪਾਉਣੀ ਪਾਉਣੀ ਆ। ਇਹ ਤਾਂ ਦੇਖੀ ਆ ਜੋ ਆਉਣ ਵਾਲੇ ਦਸ ਕੁ ਸਾਲ ਖੜੋ ਅਜੇ, ਜਦੋਂ ਮਾਵਾਂ ਦੇ ਤੇ ਖੁਦ ਜਵਾਕ ਆਪ, ਜਿਵੇਂ ਪਹਿਲਾਂ ਮਾਂ ਤੋਂ ਇੰਨਾ ਬੱਚੇ ਡਰਦੇ ਹੁੰਦੇ ਸੀ ਨਾ, ਤੇ ਹੁਣ ਆਉਣ ਵਾਲੇ ਟਾਈਮ 'ਚ, ਮਾਫ ਕਰੀ ਮੇਰੀ ਗੱਲ ਨੂੰ, ਕਿ ਆਉਣ ਵਾਲੇ ਟਾਈਮ ਤੇ ਜੇ ਮਾਵਾਂ ਰੀਲਾਂ ਪਾਉਂਦੀਆਂ ਨਾ ਤੇ ਜਵਾਕਾਂ ਨੇ ਮਾਂ ਨੂੰ ਅਹ, ਫੈਂਟਿਆ ਕਰਨਾ।
ਕਿ ਤੇਰੇ ਹੀ ਕਰ ਆ, ਜੇ ਤੂੰ ਹੀ ਕੰਮ ਸ਼ੁਰੂ ਕੀਤਾ ਤੇ ਅਸੀਂ ਤਾਂ ਪਾਵਾਂਗੇ ਹੀ। ਜਦੋਂ ਮਾਂ ਰੀਲ ਪਾਊਗੀ ਬਈ ਤੇ ਫਿਰ ਜਵਾਕ ਵੀ ਪਾਉਣਗੇ, ਨੌਵਾਂ ਵੀ ਪਾਉਣਗੀਆਂ, ਕੁੜੀਆਂ ਵੀ ਪਾਉਣਗੀਆਂ। ਹੁਣ ਤਾਂ ਚੱਲ ਚੱਲ ਚੱਲਦਾ, ਹੁਣ ਕੋਈ ਨਹੀਂ ਹੈਗਾ ਗਾ। ਕਹਿਣਾ ਹੀ ਸੌਖਾ। ਮੈਂ ਹਜੇ ਵੀ ਕਹਿਣਾ ਇਸ ਗੱਲ ਨੂੰ ਕਿ ਸਾਡਾ ਪੁਰਾਣਾ ਦੌਰ ਬਹੁਤ ਵਧੀਆ ਸੀ, ਉਹਦੇ ਨਾਲ ਦੀ ਰੀਸ ਨਹੀਂ ਕਰ ਸਕਦੇ ਤੁਸੀਂ, ਨਾ ਤੁਹਾਡੇ ਤੋਂ ਹੋਣੀ ਆ। ਨਾ ਉਦੋਂ ਲੋਕਾਂ ਨੇ ਜ਼ਮੀਰ ਵੇਚੀ ਸੀ, ਨਾ ਜ਼ਮੀਨ ਵੇਚੀ ਸੀ ਤੇ ਨਾ ਆਪਦੇ ਕਿਰਦਾਰ ਵੇਚੇ ਸੀ। ਉਵੇਂ ਹੀ ਸੀਗੇ, ਖਾ ਕੇ ਐ ਛੋਲੇ ਖਾ ਖਾ ਕੇ ਐਡੇ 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 ਡੌਲੇ ਬਣਾ ਰੱਖੇ ਹੁੰਦੇ ਸੀ। ਅੱਜ ਕੱਲ ਅੱਜ ਕੱਲ ਜਿੰਮਾਂ ਦੇ ਵਿੱਚ ਡੱਬੇ ਚੱਲਦੇ ਆ, ਤੁਸੀਂ ਇਹ ਦੇਖ ਲਓ, ਡੱਬਿਆਂ ਦੇ ਖਾ ਕੇ ਫਿਰ ਡੱਬੇ ਜੋਗਾ ਹੀ ਰਹਿ ਜਾਂਦਾ। ਤੇ ਸਾਡੇ ਮੈਂ ਆਪਦੇ ਅੱਖੀਂ ਇਹੋ ਜਿਹੇ ਬਜ਼ੁਰਗ ਦੇਖੇ ਆ ਕਿ ਪ੍ਰਾਂਤ ਪ੍ਰਾਂਤ ਕੜਾਹ ਦੀ ਖਾ ਜਾਂਦੇ ਸੀ ਤੇ ਪ੍ਰਾਂਤ ਪ੍ਰਾਂਤ ਜਲੇਬੀਆਂ ਦੀ ਖਾ ਜਾਂਦੇ ਸੀ। ਤੇ ਅੱਜ ਕੱਲ ਕੋਈ ਖਾ ਕੇ ਦਿਖਾਵੇ ਨਾ ਅੱਧਾ ਕਿਲੋ ਜਲੇਬੀਆਂ ਤੇ ਬੱਸ ਹੋ ਜਾਂਦੀ, ਅੱਧਾ ਕਿਲੋ ਜਲੇਬੀਆਂ ਕਿੱਥੇ ਖਾਣੀਆਂ ਹਨਾ। ਤੇ ਥੱਬਾ ਥੱਬਾ ਲੰਗਰ ਦਾ ਖਾਂਦੇ ਸੀ। ਕਿਉਂ ਖਾਂਦੇ ਸੀ? ਉਹਨਾਂ ਲੰਗਰਾਂ ਦੇ ਵਿੱਚ ਵੀ ਤਾਕਤ ਸੀ, ਰੋਟੀ ਦੇ ਵਿੱਚ ਤਾਕਤ ਸੀ, ਬਿਨਾਂ ਰੇਹ ਸਪਰੇਅ ਤੋਂ ਹੁੰਦੀ ਸੀ। ਉਦੋਂ ਰੋਟੀ ਵੀ ਛੋਲਿਆਂ ਦੀ, ਬਾਜਰੇ। ਹੁਣ ਪਹਿਲੀ ਗੱਲ ਤਾਂ ਬਾਜਰਾ ਹੀ ਹੈ ਨਹੀਂ, ਨਾ ਜਵਾਰ ਆ ਨਾ ਬਾਜਰਾ, ਕਿਹਨੇ ਰੋਟੀ ਬਣਾਉਣੀ ਤੇ ਕਿਹਨੇ ਖਾਣੀ? ਨਾ ਅੱਜ ਕੱਲ ਬੀਬੀਆਂ ਤੋਂ ਬਣਦੀ ਆ ਮੱਕੀ ਦੀ ਰੋਟੀ। ਅੱਜ ਕੱਲ ਥੋੜੀਆਂ ਹੀ ਰਹਿ ਗਈਆਂ ਘਰਾਂ ਦੇ ਵਿੱਚ ਜਿਹੜੀਆਂ ਮੱਕੀ ਦੀ ਰੋਟੀ ਬਣਾ ਲੈਂਦੀਆਂ, ਨਹੀਂ ਕਿਸੇ ਤੋਂ ਨਹੀਂ ਬਣਦੀ। ਪੰਜਾਬ ਜਿਹੜੀਆਂ ਹੁਣ ਦੀ ਪੀੜ੍ਹੀ ਆ, ਇਹ ਗਾਂਹ ਜਾ ਕੇ ਇਹਨਾਂ ਤੋਂ ਤਾਂ ਜਮਾਂ ਹੀ ਨਹੀਂ ਬਣਨੀ ਗੀ, ਕਿਉਂਕਿ ਲਿਫਾਫਿਆਂ 'ਚ ਬਣਦੀ ਆਉਣੀਆਂ। ਤੇ ਗਾਂਹ ਤੁਸੀਂ ਉਹੋ ਜਿਹੀ ਫਿਰ ਆਪਦੇ ਜਵਾਕਾਂ ਨੂੰ ਸਿੱਖਿਆ ਦਿਓਗੇ, ਠੀਕ ਹੈ ਨਾ? ਤੇ ਅੱਗੇ ਤਾਂ ਫਿਰ ਮੈਂ ਤਾਂ ਇਹ ਚਾਹਣਾ ਕਿ ਮਾਵਾਂ ਅਨਪੜ੍ਹ ਹੁੰਦੀਆਂ ਸੀ, ਬੱਚੇ ਪੜ੍ਹੇ ਲਿਖੇ ਹੁੰਦੇ ਸੀ ਤੇ ਉਹਨਾਂ ਨੂੰ ਨੌਲੇਜ ਵੱਧ ਸੀ। ਹੁਣ ਮਾਵਾਂ ਪੜ੍ਹੀਆਂ ਲਿਖੀਆਂ ਤੇ ਬੱਚੇ ਹੀ ਵੱਧ ਪੜ੍ਹੇ ਲਿਖੇ ਆ, ਪਰ ਦਿਮਾਗ ਉਹਨਾਂ ਦਾ ਜਮਾਂ ਨਹੀਂ ਕੰਮ ਕਰਦਾ। ਉਹਨੂੰ ਉਹਨਾਂ ਨੂੰ ਇਹ ਨਹੀਂ ਪਤਾ ਵੱਡਾ ਕੌਣ ਆ, ਛੋਟਾ ਕੌਣ ਆ, ਕਿਹਦੇ ਗਲ ਪਈ ਜਾਂਦੇ ਆ। ਜੇ ਆ ਇਹ ਤੂੰ ਭਾਜੀ ਕਿਹਾ ਤਾਂ ਹੈ ਤੂੰ, ਬਹੁਤ ਵਧੀਆ ਗੱਲ ਆ ਕਿ ਲੋਕ ਹਜੇ ਪੁਰਾਣੇ ਸਮੇਂ 'ਚ ਆ, ਪਰ ਪੁਰਾਣੇ ਸਮੇਂ ਬਹੁਤ ਵਧੀਆ ਸੀ, ਬੈਸਟ ਸੀ, ਬੈਸਟ ਨਜ਼ਾਰਾ ਸੀ, ਉਹਦੀਆਂ ਰੀਸਾਂ ਕੋਈ ਨਹੀਂ ਕਰ ਸਕਦਾ। ਅਸੀਂ ਉਸ ਸਮੇਂ ਚੋਂ ਨਿਕਲ ਕੇ ਆਏ ਆ, ਪਰ ਜੋ ਅਸੀਂ ਦੇਖਿਆ ਉਹ ਜਿਹੜਾ ਇੱਥੇ ਹੁਣ ਚੱਲੀ ਜਾ ਰਿਹਾ ਉਹ ਨਹੀਂ ਸੀਗਾ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਮਿਲਦੇ ਅਗਲੀ।